ਅੱਜ ਇੰਨੀ ਰਾਹਤ ਮੈਂ ਸਮਝਦਾ ਕਿ 41 ਸਾਲਾਂ ਤੋਂ ਜਿਹੜੀ ਕੌਮ ਦੀ ਲੜਾਈ ਅਸੀਂ ਲੜ ਰਹੇ ਸੀ ਔਰ ਉਹਦੇ ਵਿੱਚ ਅੱਜ ਅਹਿਮ ਜਿਹੜੀ ਗਵਾਹੀ ਹੋਣੀ ਸੀ ਹਰਪਾਲ ਕੌਰ ਜੀ, ਜਿਹੜੀ ਵਿਟਨੈਸ ਸੀ ਉਸ ਵਕਤ ਦੀ, ਜਿਹੜਾ ਕੇਸ ਬਾੜਾ ਹਿੰਦੂ ਰਾਓ ਜਿਹੜਾ ਥਾਣਾ ਉਹਦੇ ਵਿੱਚ ਹੋਇਆ ਸੀ, FIR ਦਰਜ ਹੋਈ ਔਰ ਇਹ ਲਗਾਤਾਰ ਜਿਹੜੇ ਅਟਕਲਾਂ ਲਾ ਲਾ ਕੇ ਰੋਕਿਆ ਗਿਆ। CBI ਦੀ ਇਨਕੁਆਇਰੀ ਮੰਗੀਆਂ ਗਈਆਂ, CBI ਨੇ ਚਾਰਜ ਸ਼ੀਟ ਫਾਈਲ ਪੇਸ਼ ਕੀਤੀ ਔਰ ਅੱਜ ਜਿਹੜੀ ਗਵਾਹੀ ਹੋਈ ਹੈ, ਉਸ ਗਵਾਹੀ ਦੇ ਵਿੱਚ ਬੀਬੀ ਹਰਪਾਲ ਕੌਰ ਨੇ ਸਿੱਧਾ ਸਿੱਧਾ ਦੱਸਿਆ ਕਿ ਮੇਰੇ ਅੱਖਾਂ ਦੇ ਸਾਹਮਣੇ ਸਰਦਾਰ ਬਾਦਲ ਸਿੰਘ, ਸਰਦਾਰ ਠਾਕੁਰ ਸਿੰਘ ਔਰ ਸਰਦਾਰ ਗੁਰਚਰਨ ਸਿੰਘ ਦਾ ਕਤਲ ਹੋਇਆ। ਦੋ ਬੰਦੇ ਮੇਰੇ ਸਾਹਮਣੇ ਰੇਹੜੀ ਦੇ ਉੱਤੇ ਪਾ ਕੇ, ਉਹਨਾਂ ਦੇ ਉੱਤੇ ਟਾਇਰ ਪਾ ਕੇ ਗੁਰਦੁਆਰੇ ਅੱਗੇ ਲਿਆ ਕੇ ਉਹਨਾਂ ਨੂੰ ਸਾੜਿਆ ਗਿਆ ਔਰ ਜਿਹੜਾ ਇੱਕ ਵਿਕਟਮ ਸੀ ਉਹਨੂੰ, ਗੁਰਚਰਨ ਸਿੰਘ ਨੂੰ, ਉਹਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਮਾਰਿਆ ਗਿਆ। ਇਹ ਸਾਹਮਣੇ ਬਿਲਕੁਲ ਹੋਈ, ਜਗਦੀਸ਼ ਟਾਈਟਲਰ ਉੱਥੇ ਸਾਹਮਣੇ ਮੌਜੂਦ ਸੀ ਔਰ ਉਹਦੀ ਪਛਾਣ ਕਰਵਾਈ ਗਈ ਪਹਿਲੇ ਕਿ ਇਹ ਮੌਬ ਨੂੰ ਲੀਡ ਕਰ ਰਹੇ ਸੀ। ਸੋ ਇਹ ਜਿਹੜੀ ਬੜੀ ਨਿਧੜਕ ਹੋ ਕੇ ਜਿਹੜੀ ਇਹਨਾਂ ਨੇ ਅੱਜ ਬਿਆਨ ਦਿੱਤੇ ਨੇ, ਮੈਂ ਸਮਝਦਾ ਕਿ ਜਿੰਨਾ ਕਿ ਇਹਨਾਂ ਦਾ ਧੰਨਵਾਦ ਕਰੀਏ ਸਾਡੀਆਂ ਬੀਬੀਆਂ ਦਾ, ਜਿਨ੍ਹਾਂ ਨੇ 41 ਸਾਲ ਲਗਾਤਾਰ ਇਹ ਲੜਾਈ ਲੜੀ ਹੈ ਔਰ ਅੱਜ ਉਹਦੇ ਜਿਹੜੇ ਟੀਚੇ ਨੇ ਬਿਲਕੁਲ ਸਾਹਮਣੇ ਕਲੀਅਰ ਨਜ਼ਰ ਆ ਰਹੇ ਨੇ ਕਿ ਹੁਣ ਜਗਦੀਸ਼ ਟਾਈਟਲਰ ਨੂੰ ਜੇਲ੍ਹ 'ਚ ਜਾਣ ਤੋਂ ਕੋਈ ਰੋਕ ਨਹੀਂ ਸਕਦਾ, ਕਿਉਂਕਿ ਅੱਜ ਤੋਂ 2 ਦਿਨ ਪਹਿਲਾਂ ਵੀ ਜਿਹੜੇ ਚੌਹਾਨ ਸਾਹਿਬ ਨੇ ਜਿਹੜਾ ਸਟਿੰਗ ਕਰਾਇਆ ਸੀ, ਜਿਹਦੀ ਵੀਡੀਓ ਵੀ ਬਾਹਰ ਆਈ ਔਰ ਉਹਨਾਂ ਨੇ ਵੀ ਬਿਆਨ ਦਿੱਤੇ ਕਿ ਜਗਦੀਸ਼ ਟਾਈਟਲਰ ਨੇ ਉਹਨਾਂ ਦੇ ਸਾਹਮਣੇ ਕਬੂਲ ਕੀਤਾ ਕਿ 100 ਬੰਦਾ ਮੈਂ ਦਿੱਲੀ ਦੇ ਵਿੱਚ ਮੈਂ ਮਾਰਿਆ। ਸੋ ਇਹ ਸਾਰੇ ਗੱਲਾਂ ਜਿਹੜੀਆਂ ਨੇ ਹੁਣ ਬਿਲਕੁਲ ਕਲੈਕਟਿਵਲੀ ਦੱਸ ਰਹੀਆਂ ਨੇ ਕਿ ਜਗਦੀਸ਼ ਟਾਈਟਲਰ ਦਾ ਹੁਣ ਜੇਲ੍ਹ 'ਚ ਆਪਣੇ ਸਾਥੀ ਸੱਜਣ ਕੁਮਾਰ ਦੇ ਨਾਲ ਅੰਦਰ ਜਾਣਾ ਤੈਅ ਹੋ ਗਿਆ।
ਕੀ ਲੱਗਦਾ ਇਹ ਹੁਣ, ਕਿਉਂਕਿ ਕਾਫੀ ਦਿਨਾਂ ਤੋਂ ਕੇਸ ਚੱਲ ਰਿਹਾ, ਹੁਣ ਕਿੱਥੇ ਐਂਡ ਹੋਣ ਦੇ ਕਗਾਰ ਦੇ ਵਿੱਚ ਹੁਣ ਫੈਸਲਾ ਆ ਸਕਦਾ?
ਦੇਖੋ, ਅੱਜ ਤੁਸੀਂ ਦੇਖੋ ਸਵੇਰੇ 10 ਵਜੇ ਤੇ ਅਸੀਂ ਕੋਰਟ 'ਚ ਆਏ ਹੋਏ ਹਾਂ ਔਰ ਪਹਿਲੇ ਗਵਾਹੀਆਂ ਹੋਈਆਂ ਨੇ ਔਰ ਇਸ ਵਕਤ ਤੱਕ ਜਿਹੜੀਆਂ ਨੇ ਉਹ ਕ੍ਰਾਸ ਐਗਜ਼ਾਮੀਨੇਸ਼ਨ ਚੱਲ ਰਿਹਾ, ਕਿਉਂਕਿ ਜੱਜ ਸਾਹਿਬ ਕਹਿ ਰਹੇ ਨੇ ਕਿ ਮੈਂ ਜਿਹੜਾ ਕ੍ਰਾਸ ਹੈ ਉਹ ਅੱਜ ਖਤਮ ਕਰਕੇ ਹੀ ਉੱਠਣਾ। ਸੋ ਮੈਨੂੰ ਲੱਗਦਾ ਕਿ ਅੱਜ ਜਿਹੜਾ ਹੋਰ 10-15 ਮਿੰਟ ਦੇ ਵਿੱਚ ਇਹਨੂੰ ਕਲੈਰਿਟੀ ਹੋ ਜਾਣੀ ਹੈ ਕਿ ਫੈਸਲਾ ਉਹਨਾਂ ਨੇ ਅੱਜ ਦਿੰਦੇ ਨੇ ਜਾਂ ਕੱਲ੍ਹ ਦਿੰਦੇ ਨੇ ਜਾਂ ਰਖਵਾ ਰੱਖਦੇ ਨੇ, ਮਗਰ ਗਵਾਹੀਆਂ ਦਾ ਜਿਹੜਾ ਦੌਰ ਹੈ ਉਹ ਬਿਲਕੁਲ ਖਤਮ ਹੋ ਜਾਏਗਾ। ਬੜੀ ਕੋਸ਼ਿਸ਼ ਕੀਤੀ ਉਹਨਾਂ ਦੇ ਵਕੀਲ ਸਾਹਿਬ ਨੇ, ਕਿਉਂਕਿ ਮੈਂ ਕੋਰਟ ਦੇ ਅੰਦਰ ਸੀ, ਕਿ ਕਿਸੇ ਤਰੀਕੇ ਦੇ ਨਾਲ ਸਾਡੇ ਜਿਹੜਾ ਵਿਟਨੈਸ ਹੈ ਉਹਨੂੰ ਗੁੰਮਰਾਹ ਕੀਤਾ ਜਾਏ ਉਹਨੂੰ ਸਵਾਲਾਂ ਦੇ ਨਾਲ, ਕਿਉਂਕਿ ਹਰ ਇੱਕ ਦੀ ਏਜ ਹੋ ਚੁੱਕੀ ਹੈ, 40-40 ਸਾਲ ਤੋਂ ਜਿਹੜੇ ਲੜਾਈ ਲੜ ਰਹੇ। ਮਗਰ ਅੱਜ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਬਿਆਨ ਦਿੱਤੇ ਨੇ ਔਰ ਜੋ ਜਿਸ ਵਕਤ ਉਹ ਗੱਲ ਕਰ ਰਹੇ ਸੀ, ਉਹਨਾਂ ਦੇ ਵਿੱਚ ਜਿਹੜਾ ਦਰਦ ਛਲਕ ਰਿਹਾ ਸੀ, ਉਹ ਦੱਸ ਰਿਹਾ ਸੀ ਕਿ ਆਪਣਿਆਂ ਨੂੰ ਗਵਾਉਣ ਦਾ ਕੀ ਦੁੱਖ ਹੁੰਦਾ, ਆਪਣਾ ਪਰਿਵਾਰ ਸਾਰਾ ਖਤਮ ਹੋ ਗਿਆ ਉਹਨਾਂ ਦਾ, ਜਿਸ ਤਰੀਕੇ ਦੇ ਨਾਲ ਉਹਨਾਂ ਦੀ ਦੁਕਾਨ ਜਿਸ ਵਕਤ ਜਲਾਈ ਗਈ, ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਹਸਬੈਂਡ ਸੀ ਉਹ ਅੱਜ ਤੱਕ 40 ਸਾਲਾਂ ਚੋਂ ਡਿਪਰੈਸ਼ਨ ਤੋਂ ਨਹੀਂ ਨਿਕਲ ਸਕੇ ਔਰ ਉਸ ਤਰੀਕੇ ਦੇ ਨਾਲ ਇੱਕ ਹੱਸਦਾ ਵਸਦਾ ਘਰ ਕਿਸ ਤਰੀਕੇ ਖਤਮ ਹੋਇਆ, ਉਹ ਦਰਦ ਉਹਨਾਂ ਦੇ ਵਿੱਚੋਂ ਝਲਕ ਰਿਹਾ ਸੀ। ਔਰ ਅੱਜ ਗੁਰੂ ਸਾਹਿਬ ਨੇ ਉਹਨਾਂ ਨੂੰ ਹਿੰਮਤ ਦੇ ਕੇ ਜਿਹੜੇ ਬਿਆਨ ਕਰਾਏ ਨੇ, ਮੈਂ ਗੁਰੂ ਸਾਹਿਬ ਦਾ ਵੀ ਕੋਟਾਨ ਕੋਟ ਧੰਨਵਾਦ ਕਰਦਾ।
ਦੇਖੋ, ਜਗਦੀਸ਼ ਟਾਈਟਲਰ 1984 ਦੇ ਵਿੱਚ ਜਿਹੜਾ ਪੁਲ ਬੰਗਸ਼ ਗੁਰਦੁਆਰਾ ਹੈ, ਉੱਥੇ ਤਿੰਨ ਸਿੱਖਾਂ ਦਾ ਕਤਲ ਕਰ ਦਿੱਤਾ ਜਾਂਦਾ, ਮਾਰ ਦਿੱਤਾ ਜਾਂਦਾ।
ਜਿਸ ਵੇਲੇ ਉੱਥੇ ਮੌਬ ਜਿਹੜੀ ਆਉਂਦੀ ਆ, ਜਗਦੀਸ਼ ਟਾਈਟਲਰ ਉੱਥੇ ਮੌਜੂਦ ਹੁੰਦਾ ਹੈ। ਇਹ ਆਈ ਵਿਟਨੈਸ ਜਿਹੜੇ ਆ, ਉਹਨਾਂ ਨੇ ਪਹਿਲੇ ਵੀ ਕਿਹਾ ਔਰ ਹੁਣ ਵੀ ਜਿਹੜੀ ਅੱਜ ਮੇਨ ਆਈ ਵਿਟਨੈਸ ਸੀ, ਜਿਨ੍ਹਾਂ ਨੇ ਖੁਦ ਦੇਖਿਆ ਹੈ, ਬੀਬੀ ਹਰਪਾਲ ਕੌਰ ਜੀ, ਉਹਨਾਂ ਦੀ ਅੱਜ ਗਵਾਹੀ ਸੀ ਉਸ ਕੇਸ ਦੇ ਵਿੱਚ, ਕਿਉਂਕਿ ਇਹ ਕੇਸ ਸੀਬੀਆਈ ਵੱਲੋਂ ਪਹਿਲੇ ਤਿੰਨ ਵਾਰੀ ਕਲੋਜ਼ ਕਰ ਦਿੱਤਾ ਗਿਆ ਸੀ। ਫਿਰ ਦੁਬਾਰਾ ਰੀ ਇਨਵੈਸਟੀਗੇਸ਼ਨ ਹੋਈ। ਰੀ ਇਨਵੈਸਟੀਗੇਸ਼ਨ ਤੋਂ ਬਾਅਦ ਚਾਰਜ ਫਰੇਮ ਹੋਇਆ। ਚਾਰਜ ਫਰੇਮ ਤੋਂ ਬਾਅਦ ਟ੍ਰਾਇਲ ਚੱਲ ਰਹੀ ਹੈ, ਵਿਟਨੈਸਸ ਦੀ ਗਵਾਹੀ ਹੋ ਰਹੀ ਹੈ। ਅੱਜ ਅਹਿਮ ਵਿਟਨੈਸ ਜੋ ਬੀਬੀ ਹਰਪਾਲ ਕੌਰ ਹੈ, ਉਹਨਾਂ ਦੀ ਗਵਾਹੀ ਸੀ। ਲਗਾਤਾਰ ਗਵਾਹੀ, ਪਹਿਲੇ ਚੀਫ ਹੋਇਆ, ਉਸ ਤੋਂ ਬਾਅਦ ਕ੍ਰਾਸ ਉਹਨਾਂ ਦਾ ਚੱਲ ਰਿਹਾ। ਸੋ ਅੱਜ ਦੀ ਇਸ ਗਵਾਹੀ ਦੇ ਵਿੱਚ ਜੋ ਕੁਝ ਉਹਨਾਂ ਨੇ ਆਪਣੀਆਂ ਅੱਖਾਂ ਦੇ ਨਾਲ ਦੇਖਿਆ, ਉਹ ਸਾਰਾ ਕੁਝ ਉਹਨਾਂ ਨੇ ਕੋਰਟ ਦੇ ਵਿੱਚ ਜੱਜ ਸਾਹਿਬ ਦੇ ਸਾਹਮਣੇ ਬਿਆਨ ਕੀਤਾ ਹੈ ਔਰ ਬੜੀ ਸੰਜੀਦਗੀ ਦੇ ਨਾਲ, ਬੜੇ ਕੌਨਫੀਡੈਂਸ ਦੇ ਨਾਲ ਉਹਨਾਂ ਨੇ ਗਵਾਹੀ ਦਿੱਤੀ ਆ ਔਰ ਸਾਨੂੰ ਪੂਰਾ ਯਕੀਨ ਹੈ ਕਿ ਜਗਦੀਸ਼ ਟਾਈਟਲਰ ਕਿਸੇ ਵੀ ਸੂਰਤ ਦੇ ਵਿੱਚ ਬਚ ਨਹੀਂ ਸਕਦਾ, ਉਸ ਨੂੰ ਜੇਲ੍ਹ ਹੋਏਗੀ, ਜਿਸ ਤਰੀਕੇ ਦੀਆਂ ਗਵਾਹੀਆਂ ਜਿਹੜੀਆਂ ਚੱਲ ਰਹੀਆਂ।